ਰੱਬ ਦਾ ਪਿਆਰਾ ਜਿਹੜਾ ਹੈ, ਉਹ ਸੰਸਾਰ ਨੂੰ ਮਿਥਿਆ ਜਾਣ ਕੇ ਇਹਦੇ ਮੋਹ ਤੋਂ ਉੱਪਰ ਉੱਠ ਜਾਂਦਾ ਹੈ। ਸੰਸਾਰ ਨਾਲ ਰਹਿੰਦੇ ਹੋਏ ਦਾ ਵੀ ਕੋਈ ਲਗਾਅ ਨਹੀਂ। ਕਮਲ ਦੇ ਫੁੱਲ ਦੀ ਤਰ੍ਹਾਂ ਪਾਣੀ ਵਿੱਚ ਜਿਉਂ ਜਲ ਵੱਧਦਾ ਹੈ, ਕਮਲ ਦਾ ਫੁੱਲ ਉੱਚਾ ਹੁੰਦਾ ਹੈ, ਪੱਤੇ ਨਹੀਂ ਭਿੱਜਣ ਦਿੰਦਾ। ਮਨੁੱਖ ਦੀਆਂ ਤਿੰਨ ਭੁੱਖਾਂ ਨੇ। ਇੱਕ ਸਰੀਰਕ ਭੁੱਖ ਹੈ, ਇੱਕ ਮਾਨਸਿਕ ਭੁੱਖ ਹੈ, ਇੱਕ ਆਤਮਿਕ ਭੁੱਖ ਹੈ। ਸਰੀਰਕ ਭੁੱਖ ਚੰਗੀ ਗਿਜ਼ਾ ਦੇ ਨਾਲ, ਚੰਗੇ ਪ੍ਰਸ਼ਾਦੇ ਨਾਲ ਮਿਟਦੀ ਹੈ। ਅੱਧ ਰਿੱਧਾ ਖਾਣਾ ਮਿਲ ਜਾਵੇ, ਬੰਦਾ ਕਹਿੰਦਾ ਕੋਈ ਸਵਾਦ ਨਹੀਂ ਆਇਆ, ਸੰਤੁਸ਼ਟੀ ਨਹੀਂ ਮਿਲੀ। ਚੰਗੀ ਗਿਜ਼ਾ, ਚੰਗੇ ਪ੍ਰਸ਼ਾਦੇ, ਰਾਸ਼ਨ ਦੇ ਨਾਲ ਸਰੀਰ ਦੀ ਪਾਲਣਾ ਹੈ ਤੇ ਪਾਲਣਾ ਵੀ ਚਾਹੀਦਾ ਹੈ। ਗੁਰੂ ਸਾਹਿਬ ਬਾਣੀ ਵਿੱਚ ਕਹਿੰਦੇ ਨੇ, ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ। ਜੇ ਪ੍ਰਭੂ ਨੂੰ ਸਿਮਰਨਾ ਹੈ ਤੇ ਦੇਹੀ ਦੀ ਪਾਲਣਾ ਕਰ, ਦੇਹ ਤੋਂ ਬਿਨਾਂ ਕਿਸ ਤਰ੍ਹਾਂ ਸਿਮਰੇਗਾ? ਪਰ ਇਹ ਨਾ ਹੋਵੇ ਤੂੰ ਰੱਬ ਨੂੰ ਤਾਂ ਯਾਦ ਨਾ ਕਰੇ ਤੇ ਦੇਹ ਨੂੰ ਪਾਲੀ ਪੋਸੀ ਜਾਵੇਂ, ਇਹ ਗੱਲ ਨਹੀਂ। ਦੇਹ ਨੂੰ ਪਾਲ ਪ੍ਰਭੂ ਨੂੰ ਸਿਮਰਨ ਵਾਸਤੇ।